ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਵਧੀਆ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵੀਰ ਕੌਰ ਬੋਪਰਾਏ। ਆਸ ਹੈਗਾ ਮੇਰਾ ਰਣਜੋਤ ਸਿੰਘ ਰਾਏ ਬੋਪਰਾਏ। ਅੱਜ ਦਾ ਬਰਥਡੇ ਆ, ਪੰਦਰਾਂ ਜਨਵਰੀ ਹੋ ਗਈ ਅੱਜ, ਤੇ ਚੌਦਾਂ ਪੂਰੇ ਹੋ ਕੇ ਤੇ ਪੰਦਰ੍ਹਵੇਂ ਵਰੇ 'ਚ ਪੈ ਗਿਆ। ਇਦਾਂ ਹੀ ਨਾ?
ਹਾਂ।
ਪੰਦਰ੍ਹਵੇਂ ਵਰੇ 'ਚ ਪੈ ਗਿਆ। ਤੇ ਵਾਹਿਗੁਰੂ ਨੂੰ ਤੰਦਰੁਸਤੀਆਂ, ਤਰੱਕੀਆਂ ਔਰ ਮਾਪਿਆਂ ਦਾ ਆਗਿਆਕਾਰੀ ਹੋਵੇ ਹਨਾ, ਤੇ ਖੂਬ ਪੜ੍ਹਾਈ ਕਰੇ ਤੇ ਮਿਹਨਤ ਕਰੇ ਤੇ ਮਾਪਿਆਂ ਦਾ ਨਾਂ ਰੋਸ਼ਨ ਕਰੇ ਹਨਾ ਚੰਗੇ ਕੰਮਾਂ ਵਿੱਚ। ਤੇ ਦੇਖੋ ਜੀ, ਅੱਜ ਦਿਨ ਲੱਗਾ ਬਹੁਤ ਸੋਹਣਾ, ਧੁੱਪ ਲੱਗੀ ਆ ਤੇ
ਸਵਾਦ ਫੁੱਕਾ ਮਾਰ ਕਿੰਨਾ।
ਤੇ ਆਪਾਂ ਧੁੱਪ ਸੇਕਦੇ ਪਏ ਆ।
ਗੱਲ ਮੈਂ ਕਹਿੰਦਾ ਆਹ ਲਾ ਵਿੱਚ ਖੋਰੀ ਆ, ਆਹ ਲਾ ਵਿੱਚ।
ਅੱਗ ਬਾਲਣੀ ਕਿਹੜਾ ਸੌਖੀ ਆ। ਨਹੀਂ ਨਹੀਂ, ਲਿਫਾਫੇ ਆਹ ਲਾਲ ਲਿਫਾਫੇ ਵਿੱਚ ਨਾਲੇ ਦੇ ਨਾਲੇ ਉਹ ਇਕੱਠੇ ਕਰਕੇ ਦੇ ਲਿਫਾਫੇ।
ਆ ਬਈ ਆ।
ਪਹਿਲਾਂ ਰੇਣ ਤਾਂ ਲਾ, ਰੇਣ ਦੇ ਨਾਲ। ਤੇ ਦਿਨ ਬਹੁਤ ਸੋਹਣਾ ਲੱਗਾ। ਮੇਰੇ ਖਿਆਲ ਹਫ਼ਤੇ ਬਾਅਦ ਧੁੱਪ ਨਿਕਲੀ ਸਾਡੇ, ਬਹੁਤ ਦਿਨਾਂ ਬਾਅਦ ਧੁੱਪ ਦੇਖੀ, ਧੁੱਪ ਦਾ ਮੂੰਹ ਦੇਖਿਆ ਤੇ ਸੂਰਜ ਦੇਵਤਾ ਜੀ ਪ੍ਰਗਟ ਹੋਏ ਅੱਜ। ਤੇ ਬਸ ਇੰਨੀ ਦੋ ਘੰਟੇ ਧੁੱਪ ਲੱਗ ਜਾ ਕਰੇ ਹਨਾ, ਚਲੋ ਵਧੀਆ ਰਹਿੰਦਾ ਹੈ। ਧੁੱਪੇ ਬਹਿ ਕੇ ਅਸੀਂ ਮੂੰਗਫਲੀ ਤੇ ਰੇੜੀਆਂ ਖਾਂਦੇ ਹਾਂ, ਗੁੜ ਵਾਲੀਆਂ ਵੀ ਤੇ ਖੰਡ ਵਾਲੀਆਂ ਵੀ। ਸਾਡੇ ਰਾਤ ਹਰੀਗੜ੍ਹ ਇੱਥੇ ਲੋਹੜੀ ਪੈਂਦੀ ਹੈ ਮਾਘੀ ਵਾਲੇ ਦਿਨ ਸ਼ਾਮ ਨੂੰ, ਸਾਰੇ ਮਹੱਲੇ ਵਾਲੇ ਇਕੱਠੇ ਹੋ ਕੇ ਜਿੱਦਾਂ ਲੋਹੜੀ ਪਾਉਂਦੇ ਆ। ਤਾਂ ਆਪਾਂ ਮੈਂ ਰਾਤ ਬਲੌਗ ਨਹੀਂ ਬਣਾਇਆ ਕਿਉਂ ਰਾਤ ਹਨੇਰੇ ਜਿਹੜੀ ਹੁੰਦੀ ਨਾ ਵੀਡੀਓ, ਉਹ ਕਲੀਅਰ ਨਹੀਂ ਬਣਦੀ ਹੈਗੀ, ਇਸ ਕਰਕੇ ਬਣਾਇਆ ਨਹੀਂ। ਤੇ ਮਹੱਲੇ ਵਾਲੇ ਸਾਰਿਆਂ ਨੇ ਇਕੱਠੇ ਹੋ ਕੇ ਲੋਹੜੀ ਪਾਈ ਤੇ ਬਸ ਇੱਦਾਂ ਸਾਰਾ ਸਾਲ ਰੌਣਕਾਂ ਲੱਗੀਆਂ ਰਹਿੰਦੀਆਂ ਤੇ ਰੱਬ ਚੜ੍ਹਦੀ ਕਲਾ ਦੇਵੇ ਸਾਰਿਆਂ ਨੂੰ ਹਨਾ। ਤੇ ਮੂੰਗਫਲੀ ਤੇ ਘਰਾਂ 'ਚ ਲੋਹੜੀ ਵੀ ਸੀਗੀ, ਤੂੰ ਵੀ ਮੂੰਗਫਲੀ ਇਕੱਠੀ ਹੋਈ, ਹੁਣ ਬਹਿ ਕੇ ਧੁੱਪੇ ਖਾਂਦੇ ਆ।
ਵਿੱਚੇ ਬਲੌਗ ਬਣਾਉਂਦੀ, ਵਿੱਚੇ ਖਾਂਦੀ ਆ।
ਹੋਰ ਆ ਜਾਓ, ਆਹ ਚਾਚੀ।
ਹੁਣ ਮੈਨੂੰ ਨਾ ਲਿਆਈ ਵਿੱਚ।
ਠੀਕ ਹੀ ਹੈ, ਭੈਣ ਵੀਰੋ ਦੇਖ ਲੂਗੀ।
ਅੱਛਾ।
ਇਹ ਸਾਡੇ ਚਾਚੀ ਬਿਮਾਰ ਸੀ, ਹੁਣ ਠੀਕ ਹੈ ਸਿਹਤ?
ਮੈਂ
ਹਾਂ, ਹੁਣ ਠੀਕ।
ਅੱਛਾ ਅੱਛਾ।
ਵਿੱਚ ਬੈ ਉੱਤੇ ਮੰਜੀ ਨਾ ਮੰਜੀ ਦੇ ਮੈਂ ਤੇ
ਠੰਡ ਵਿੱਚ ਆ ਗਏ ਜ਼ਿਆਦਾ, ਠੰਡ ਸਾਡੇ ਪੈਂਦੀ ਬਹੁਤ, ਧੁੱਪ ਲੱਗੀ ਨੀ। ਅੱਜ ਮੁੰਡੇ ਮੇਰਾ ਜਨਮ ਦਿਨ ਆ।
ਟੱਕਰਾ।
ਵਧਾਈਆਂ ਫੇਰ ਤੈਨੂੰ।
ਹੋਰ
ਇੱਕ ਦੀਆਂ ਆਹ।
ਤੇ ਫੇਰ ਲਿਆਂਦਾ ਨੀ ਉਹ ਕੀ?
ਲਿਆਂਦਾ ਆਏ ਮੂੰਗਫਲੀ ਰੇੜੀਆਂ ਖਾਈ ਜਾਂਦੇ ਆ।
ਅੱਛਾ, ਸਾਤੋਂ ਕਿਹੜੀਆਂ ਚੱਬ ਹੋਣੀਆਂ, ਦੰਦ ਹੈ ਨੀ ਸਾਡੇ।
ਆਹੋ।
ਇਹ ਤਾਂ ਲੋਹੜੀ ਮੰਗਣ ਵੀ ਨਹੀਂ ਆਇਆ।
ਲੋਹੜੀ ਹੁਣ ਮੰਗਦੇ ਨੇ, ਹੁਣ ਸਿਆਣੇ ਹੋ ਗਏ।
ਮੈਂ ਮੰਗਦਾ ਨਹੀਂ ਲੋੜੀ।
ਪਹਿਲਾਂ ਨੇ ਜਦੋਂ ਛੋਟੇ ਛੋਟੇ ਹੁੰਦੇ ਉਦੋਂ ਮੰਗਦੇ ਹੁੰਦੇ ਸੀਗੇ, ਹੁਣ ਹੁਣ ਨਹੀਂ ਮੰਗਦੇ, ਸੰਗਦੇ ਆ। ਹੁਣ ਘਰੋਂ ਮਿਲ ਜਾਂਦੀ ਲੋਹੜੀ ਇਹਨਾਂ ਨੂੰ।
ਹੂੰ।
ਛੋਟੇ ਛੋਟੇ ਹੁੰਦੇ ਮੰਗਣ ਲੱਗ ਪੈਂਦੇ ਹੁੰਦੇ ਸਿਆਣੇ। ਜਨਮ ਦਿਨ ਅਸੀਂ ਮਨਾਇਆ ਨਹੀਂ, ਸਿੱਧੀ ਇੱਦਾਂ ਰਹਿ ਜਾਂਦਾ ਸਾਡਾ ਹਰ ਸਾਲ।
ਹੂੰ।
ਨਾ ਧੁੱਪ ਹੁਣ ਨਿਕਲੀ, ਬੜਾ ਸੋਹਣੀ ਲੱਗਦੀ ਧੁੱਪ,
ਹੂੰ।
ਵਧੀਆ ਲੱਗਦਾ ਚਾਚਾ।
ਨਾ ਤੂੰ ਐ ਕਰੀ ਜਾਂਦਾ ਤੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਹੈਗਾ ਆ ਰਣਜੋਤ ਸਿੰਘ ਦਾ ਜਨਮ ਦਿਨ, ਪੰਦਰਾਂ ਪੰਦਰਾਂ ਜਨਵਰੀ ਤੇ ਦੋ ਹਜ਼ਾਰ ਛੱਬੀ। ਅੱਜ ਇਹਦੇ ਪੰਦਰਵਾਂ ਸਾਲ ਲੱਗ ਗਿਆ। ਗੁਰੂ ਮਹਾਰਾਜ ਆਪਣੀ ਕਿਰਪਾ ਬਣਾਈ ਰੱਖੇ ਇਸ ਤੇ, ਤੇ ਵਿੱਦਿਆ ਦਾ ਇਹਨੂੰ ਚੰਗਾ ਦਾਨ ਬਖਸ਼ਣ ਤੇ ਇਸੇ ਤਰ੍ਹਾਂ ਆਗਿਆਕਾਰੀ ਰਵੇ।
ਦਾਨ ਆਗਿਆਕਾਰੀ ਹੋਵੇ।
ਹੁਣ ਵੀ ਆਗਿਆਕਾਰੀ ਬਹੁਤ ਆ ਤੇ ਅੱਗੇ ਤੋਂ ਵੀ ਆਗਿਆਕਾਰੀ ਰਵੇ ਤੇ ਹਰ ਗੱਲ ਸਾਡੀ ਮੰਨੇ। ਤੇ ਚਲੋ ਹੁਣ ਵੀ ਗੱਲ ਮੰਨਦਾ ਆ, ਹੁਣ ਵੀ ਕੰਮ ਨੂੰ ਭੱਜ ਭੱਜ ਕੇ ਪੈਂਦਾ ਆ।
ਨਹੀਂ, ਕਿਰਪਾ ਵਾਹਿਗੁਰੂ ਦੀ। ਦੋਨੇ ਜਾਣੇ ਸਾਡੇ ਸਾਡੀ ਗੱਲ ਮੰਨਦੇ ਆ।
ਤੇ ਰਣਜੋਤ ਸਿੰਘ ਇੱਥੇ ਸਾਹਮਣੇ ਆ, ਆ ਸਾਹਮਣੇ ਇੱਧਰ ਸਾਹਮਣੇ ਆ।
ਬੋਲਦਾ ਹੀ ਕੌਣ ਆ ਗਏ ਸਾਹਮਣੇ ਦੇਖੋ।
ਤੇ ਰਣਜੋਤ ਸਿੰਘ ਆ ਗਿਆ ਤੇ ਤੈਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ, ਠੀਕ ਹੈ ਨਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਬਸ ਤੂੰ ਆਪਣੇ ਮਾਮਿਆਂ ਨਾਲ ਰੋਸ਼ਨ ਕਰਨਾ ਆ, ਉਹਨਾਂ ਪਤਾ ਲੱਗ ਜਾਵੇ ਵੀ ਰਣਜੋਤ ਸਿੰਘ ਬੋਪਰਾਏ 'ਚ ਹੈਗਾ ਆ।
ਜ- ਜਨਮ ਦਿਨ ਆ ਉਹਦਾ।
ਤੇ ਜਨਮ ਦਿਨ ਤੇਰਾ ਤੇ ਆਪਣੇ ਨਾਨਕਿਆਂ ਦਾਦਕਿਆਂ ਨਾਲ ਰੋਸ਼ਨ ਕਰੀ, ਕਿਉਂਕਿ ਪੜ੍ਹਾਈ 'ਚ ਤਾਂ ਤੂੰ ਬਹੁਤ ਹੁਸ਼ਿਆਰ ਆ ਤੇ ਕੋਈ ਇਹੋ ਜਿਹੀ ਗੱਲ ਨਹੀਂ ਗੀ।
ਵਧੀਆ ਗੱਲ ਹੋਣੀ ਚਾਹੀਦੀ ਹੈ ਕਿ
ਤੇ ਵਧੀਆ ਬਣ ਕੇ ਦੱਸੀ, ਐਵੇਂ ਲਫੰਡਰੇ ਕੰਮ ਨਾ ਕਰੀ।
ਆਪਣੇ ਦਾਦਾ ਦਾਦਾ ਜੀ ਦਾ ਵੀ ਨਾਂ ਰੋਸ਼ਨ ਕਰੀ।
ਤੇ ਆਪਣੇ
ਕਬੱਡੀ 'ਚ ਖਿਡਾਰੀ ਸੀਗੇ ਨਾ, ਕਬੱਡੀ ਦੇ ਖਿਡਾਰੀ।
ਤੇ ਦਾਦਾ ਜੀ ਕਬੱਡੀ ਦੇ ਖਿਡਾਰੀ ਬਹੁਤ ਤਕੜੇ ਸੀਗੇ ਤੇ ਉਹ ਇਹਨੂੰ ਕਹਿੰਦੇ ਹੁੰਦੇ ਸੀਗੇ ਵੀ ਤੂੰ ਕਬੱਡੀ ਖੇਡਣੀ ਵੱਡਾ ਹੋ ਕੇ ਤੇ ਗੇਮ ਖੇਡਣੀ ਆ, ਕੋਈ ਵੀ ਗੇਮ ਕਰ, ਚਾਹੇ ਚਾਹੇ ਦੜਾਕ ਬਣ ਕੇ।
ਸਹੀ ਗੱਲ ਆ, ਪਰ
ਉਹ ਵੀ ਦੜਾਕ ਸੀਗੇ ਫੌਜ ਦੇ ਵਿੱਚ।
ਉਹਨਾਂ ਨੂੰ ਬਹੁਤ ਸ਼ੌਂਕ ਹੁੰਦਾ ਸੀਗਾ।
ਤੇ ਕਬੱਡੀ ਚਲੋ ਉਹਨਾਂ ਸਾਡੇ ਪਿੰਡ ਦੇ ਸਾਰੇ ਤਕੜੀ ਸੀ ਲੋਕਾਂ ਦੀ, ਜਿੰਨੇ ਬੰਦੇ ਸੀ ਉਸ ਸਮੇਂ ਦੇ ਵਿੱਚ ਸਭ ਤਕੜੇ ਸੀਗੇ। ਸਾਡੇ ਫਾਦਰ ਸਾਹਿਬ ਵੀ ਕਬੱਡੀ ਤਕੜੀ, ਸਾਡੇ ਤਾਇਆ ਜੀ ਕਬੱਡੀ ਬਹੁਤ ਤਕੜੀ ਸੀ। ਲੋਕੀ ਦੱਸਦੇ ਆ, ਲੋਕਾਂ ਤੋਂ ਸਿਫਤ ਸੁਣੀਏ ਪਤਾ ਲੱਗਦਾ ਆ ਤੇ ਆਪਣੇ ਮੂੰਹੋਂ ਨਹੀਂ ਸਿਫਤ ਸੁਣੀ ਜਾਂਦੀ। ਲੋਕ ਦੂਰ ਦੂਰ ਤੱਕ ਦੱਸਦੇ ਸਾਨੂੰ, ਕਿਤੇ ਮਿਲਦੇ ਜਾਂ ਪੁੱਛਦੇ ਆ ਕਿੰਨਾ ਚੋਂ ਦੱਸੀਦਾ ਵੀ ਬੋਪਰਾ ਸਾਡਾ ਪਿੰਡ ਆ ਤੇ ਫਲਾਨਾ ਸਾਡਾ ਪਰਿਵਾਰ ਆ, ਫਲਾਨੇ ਸਾਡੇ ਫਾਦਰ ਸਾਹਿਬ ਨਾਂ ਆ ਤੇ ਆ ਤਾਇਆ ਨਾਂ ਆ, ਤੇ ਉਹ ਫਿਰ ਦੱਸਦੇ ਵਾਕਿਆ ਹੀ ਤਕੜੇ ਬਹੁਤ ਸੀਗੇ ਤੇ ਤਕੜੇ ਸੀਗੇ, ਕਬੱਡੀ ਤਕੜੀ ਸੀ ਉਹਨਾਂ ਦੀ।
ਤੇ ਫਿਰ ਪਤਾ ਲੱਗਦਾ।
ਇਸ ਕਰਕੇ ਉਹ ਜੋਤ ਨੂੰ ਇਹੀ ਕਹਿੰਦੇ ਸੀ, ਗਰਲਾਲ ਨੂੰ ਵੀ ਚਲੋ ਗਾਂਹ ਕਬੱਡੀ ਖੇਡਿਓ।
ਉਹਨਾਂ ਦੀ ਇੱਛਾ ਸੀ, ਜਾਣੀ ਸ਼ੌਂਕ ਸੀ ਉਹਨਾਂ ਨੂੰ ਕਬੱਡੀ ਦਾ।
ਤੇ ਉਹਨਾਂ ਦੇ ਸ਼ੌਂਕ ਸੀਗਾ, ਉਹਨਾਂ ਦੀ ਇੱਛਾ ਸੀਗੀ ਤੇ ਗਾਂਹ ਹੁਣ ਦੇਖੋ ਕੀ ਕਰਦੇ ਆ ਇਹ, ਇਹ ਤਾਂ ਰੱਬ ਹੀ ਜਾਣਦਾ ਆ।
ਹਾਂ, ਸਹੀ ਗੱਲ ਹੈ।
ਤੇ ਵੈਸੇ ਸਾਡੀ ਕੋਸ਼ਿਸ਼ ਵੀ ਇਹੀ ਆ ਵੀ ਚਲੋ ਕਬੱਡੀ ਦੇ ਪੈ ਜਾਣ, ਵਧੀਆ ਗੱਲ ਆ।
ਤੇ
ਤੇ ਬਾਕੀ ਜੋ ਇਹਨਾਂ ਦੀ ਮਰਜ਼ੀ ਆ, ਧੱਕਾ ਨਹੀਂ ਕਿਸੇ ਨਾਲ ਕਰ ਸਕਦੇ।
ਬਾਕੀ ਸਾਰੇ ਬੱਚੇ
ਤੇ
ਹੁਣ ਤਾਂ ਠੀਕ ਠਾਕ ਹੈ, ਗਾਂਹ ਦਾ ਆਪਾਂ ਕਹਿ ਨਹੀਂ ਸਕਦੇ ਹਨਾ।
ਵੈਸੇ ਚਲੋ ਕੋਈ ਗੱਲ ਨਹੀਂ, ਜਿਸ ਰਾਹ ਤੇ ਆਪਾਂ ਬੱਚੇ ਤੋਰੀਏ, ਬੱਚਾ ਉਸ ਰਾਹ ਤੁਰਦਾ ਆ।
ਤੇ ਵਾਹਿਗੁਰੂ ਮਿਹਰ ਕਰੇ।
ਆਪਾਂ ਇਹਨੂੰ ਸਿੱਖ ਸਿੱਖੀ ਨਾਲ ਜੋੜਦੇ ਆ, ਗੁਰਦੁਆਰੇ ਭੇਜੀਦਾ ਆ। ਚਲੋ ਤੇ ਬਾਕੀ ਚਲੋ ਕਬੱਡੀ ਤੇ ਪਾਵਾਂਗੇ ਹਨਾ, ਤੇ ਹਜੇ ਪੜ੍ਹਦੇ ਆ, ਛੋਟੇ ਆ।
ਹਾਂਜੀ ਹਾਂਜੀ, ਚਲੋ ਠੀਕ ਹੈ ਜੀ।
ਚਲੋ ਤੁਸੀਂ ਵੀ ਸਾਰੇ ਦੋ ਸਾਨੂੰ ਮੁਬਾਰਕਾਂ ਰਣਜੋਤ ਜਨਮ ਦਿਨ ਦੀਆਂ।
ਵਧੀਆ ਵਧੀਆ।
ਭੈਣ ਭਰਾ ਸਾਰੇ ਜਾਣੇ ਹਨਾ।
ਤੇ ਸਾਰੇ ਦੋਸਤਾਂ ਨੂੰ ਮੁਬਾਰਕਾਂ ਵੀ ਰਣਜੋਤ ਦਾ ਜਨਮ ਦਿਨ ਹੈ, ਪੰਦਰਾਂ ਜਨਵਰੀ ਆ। ਮੈਨੂੰ ਚੇਤਾ ਨਹੀਂ ਸੀਗਾ, ਸਵੇਰੇ ਚੇਤਾ ਕਰਾਇਆ ਮੈਡਮ ਨੇ ਵੀ ਰਣਜੋਤ ਦਾ ਜਨਮ ਦਿਨ ਹੈ ਅੱਜ।
ਚੇਤਾ ਮੈਨੂੰ ਤਰੀਕਾਂ ਚੇਤੇ ਹੁੰਦੀਆਂ ਸਾਰੀਆਂ।
ਤੇ ਫਿਰ ਜੋਤੀ ਦਿੱਤੀਆਂ ਆਪਾਂ ਮੁਬਾਰਕਾਂ ਸਵੇਰੇ ਉੱਠਦੇ ਸਾਰੀ ਜੋ ਰਣਜੋਤ ਸਿੰਘ Happy birthday.
ਇਹਨਾਂ ਦਾ ਜਨਮ ਦਿਨ ਨਾ ਅੱਠ ਦਿਨਾਂ ਬਾਅਦ ਆ ਜਾਂਦਾ, ਗਰਲਾਲ ਦਾ ਅੱਠ ਜਨਵਰੀ ਦਾ ਤੇ ਜੋਤ ਦਾ ਹੈਗਾ ਪੰਦਰਾਂ ਜਨਵਰੀ ਦਾ।
ਪੰਦਰਾਂ ਜਨਵਰੀ ਦਾ ਨਾ, ਇੱਕੋ ਮਹੀਨੇ 'ਚ ਆਉਂਦਾ ਆ। ਸੋ ਸਾਡਾ ਇੱਕ ਦੋਸਤ ਸੀਗਾ, ਮੁੰਡਾ ਮਲੇਸ਼ੀਆ ਚਲਾ ਗਿਆ ਪ੍ਰੀਤ, ਉਹ ਹੁੰਦਾ ਤੇ ਧੂਮ ਧਾਮ ਨਾਲ ਮਨਾਉਂਦੇ, ਕਿਉਂਕਿ ਉਹਨੂੰ ਇਹਨਾਂ ਚੀਜ਼ਾਂ ਦਾ ਬਹੁਤ ਸ਼ੌਂਕ ਹੁੰਦਾ ਸੀਗਾ।
ਹੂੰ ਹਾਂ ਸਹੀ ਗੱਲ ਹੈ, ਕੁਛ ਨਾ ਕੁਛ ਪ੍ਰੋਗਰਾਮ ਕਰ ਲੈਂਦੇ ਹੁੰਦੇ ਸੀਗੇ। ਉਹ ਵੀ ਉਹ ਵੀ ਆਪਣੇ ਬਲੌਗ ਸੁਣਦਾ ਆ, ਦੇਖਦਾ ਵੀ।
ਉਹ ਇਹਨਾਂ ਚੀਜ਼ਾਂ ਸ਼ੌਂਕ ਰੱਖਦਾ ਸੀਗਾ ਤੇ ਵਧੀਆ ਸੀਗਾ, ਤੇ ਉਹ ਹੁੰਦਾ ਆਪਾਂ ਚਲੋ ਮਨਾਉਂਦੇ, ਕਿਉਂਕਿ ਉਹ ਹਰ ਗੱਲ ਨੂੰ ਉਹਨੂੰ ਪਤਾ ਸੀ ਵੀ ਕਿਹੜਾ ਕੰਮ ਕਦੋਂ ਕਿੱਥੇ ਕਿਸ ਤਰ੍ਹਾਂ ਕਰਨਾ ਨਾ।
ਸਹੀ ਗੱਲ ਆ, ਬਹੁਤ ਮੁੰਡਾ ਸਮਝਦਾਰ ਆ।
ਤੇ ਇੱਕ ਵਾਰ ਦੀਵਾਲੀ ਤੇ ਬਾਬਾ ਹਰੀਗਰ ਸਾਹਿਬ ਹੁੰਦੇ ਆ ਨਾ, ਮੈਨੂੰ ਕਹਿੰਦਾ ਭਾਜੀ ਆਪਾਂ ਨਾ ਅੰਦਰ ਸਜਾਵਟ ਕਰਨੀ ਆ ਦ- ਅੰਦਰ ਦਰਬਾਰ ਸਾਹਿਬ ਦੀ। ਮੈਂ ਕਿਹਾ ਕਰ ਲੈਂਦੇ ਆ।
ਸਹੀ ਗੱਲ ਆ।
ਦੀਵਾਲੀ ਤੋਂ ਕੋਈ ਸੱਤ ਅੱਠ ਦਿਨ ਪਹਿਲਾਂ ਜਲੰਧਰ ਚਲੇ ਗਏ ਦੁਆਬਾ ਚੌਂਕ, ਉੱਥੋਂ ਫੁੱਲ ਲਿਆਂਦੇ ਸਪੈਸ਼ਲ ਸਜਾਵਟ ਵਾਲੇ, ਲੜੀਆਂ ਲਿਆਂਦੀਆਂ। ਉਹ ਚਲੋ ਬਾਬਾ ਹਰੀਗਰ ਸਾਡੇ ਜੀਂਦੇ ਸਮਾਧਾਂ ਲਈਆਂ, ਸਾਡੇ ਘਰਾਂ ਸਾਹਮਣੇ ਡੇਰਾ ਆ। ਉਹਨੇ ਇੰਨੀ ਮਿਹਨਤ ਕੀਤੀ ਉਹ ਮੁੰਡੇ ਨੇ ਕਿ ਦੀਵਾਲੀ ਤੋਂ ਤਿੰਨ ਦਿਨ ਪਹਿਲਾਂ ਅੰਦਰ ਸਾਰੀ ਸਜਾਵਟ ਕੀਤੀ, ਲੜੀਆਂ ਲਾਈਆਂ, ਤੇ ਬਾਬਿਆਂ ਦੀ ਉੱਥੇ ਪੂਰੀ ਕਿਰਪਾ ਹੋਈ ਬਾਬਾ ਹਰੀਗਰ ਦੀ।
ਜਦੋਂ ਨਗਰ ਕੀਰਤਨ ਹੋ ਗਿਆ।
ਤੇ ਇਸ ਟਾਈਮ ਮਲੇਸ਼ੀਆ ਬੈਠਾ ਆ, ਸੋਹਣਾ ਕੰਮ ਕਰਦਾ, ਸੋਹਣੀ ਕਮਾਈ ਕਰਦਾ, ਵੈਸ਼ਨੂੰ ਮੁੰਡਾ ਆ। ਰੱਬ ਉਹਨੂੰ ਤਰੱਕੀ ਇਸੇ ਤਰ੍ਹਾਂ ਦੇਵੇ ਤੇ ਗਾਂਹ ਵੀ ਤਰੱਕੀ ਮਿਲੇ ਉਹਨੂੰ ਤੇ ਵਧੀਆ।
ਸਹੀ ਗੱਲ ਆ। ਫਿਰ ਸਿਰ ਵਿਆਹ ਹੋ ਜਾਵੇ ਉਹਦਾ।
ਤੇ ਚਲੋ ਆਊਗਾ ਤਾਂ ਮੈਰਿਜ ਉਹਦੀ ਕਰਨੀ ਆ, ਫਾਦਰ ਸਾਹਿਬ ਜੋ ਇਕੱਲੇ ਨੇ ਵਿਚਾਰੇ।
ਹਾਂ ਸਹੀ ਗੱਲ ਆ, ਮੁੰਡਾ ਨਾਈਸ ਆ।
ਤੇ ਕਹਿੰਦਾ ਭਾਵ ਕਿ ਉਹ ਹੁੰਦਾ ਤਾਂ ਆਪਾਂ ਜਨਮ ਦਿਨ ਜ਼ਰੂਰ ਮਨਾਉਂਦੇ, ਕਿਉਂਕਿ ਉਹ ਭਜਨ ਕਰ ਲੈਂਦਾ ਹੁੰਦਾ ਸੀਗਾ।
ਮਨਾ ਲੈਂਦੇ ਕਿਉਂ, ਹਿੰਮਤੀ ਮੁੰਡਾ ਬਹੁਤ ਆ, ਉਹ ਹਿੰਮਤ ਮਾਰ ਲੈਂਦਾ।
ਤੇ ਇਸ ਕਰਕੇ ਨਾ ਚਲੋ ਠੀਕ ਆ ਜੀ। ਸਤਿ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।